ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Vichar ਚੈਨਲ ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਆਪਣੇ ਬੱਚਿਆਂ ਦੀ ਕਾਮਯਾਬੀ ਦੇ ਲਈ, ਆਪਣੇ ਬੱਚਿਆਂ ਦੀ ਤੰਦਰੁਸਤੀ ਤਰੱਕੀ ਦੇ ਲਈ ਇਹ ਇੱਕ ਮੰਤਰ, ਇਹ ਇੱਕ ਸ਼ਬਦ ਆਪਣੇ ਬੱਚੇ ਨੂੰ ਦ੍ਰਿੜ ਕਰਵਾ ਦਿਓ ਅਤੇ ਨਾਲ ਨਾਲ ਚਾਰ ਆਦਤਾਂ ਆਪਣੇ ਬੱਚੇ ਨੂੰ ਸਿਖਾ ਦਿਓ। ਤਾਂ ਫਿਰ ਇਹ ਕਿਹੜਾ ਸ਼ਬਦ ਆ ਜਾਂ ਕਿਹੜਾ ਮੰਤਰ ਆ ਅਤੇ ਕਿਹੜੀਆਂ ਚਾਰ ਆਦਤਾਂ ਨੇ, ਇਹਨਾਂ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਚੰਗੀ ਲੱਗੀ ਤਾਂ ਫਿਰ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ। ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਹਰ ਮਾਂ-ਬਾਪ ਆਪਣੇ ਬੱਚੇ ਦੀ ਤੰਦਰੁਸਤੀ ਤਰੱਕੀ ਦੇ ਲਈ ਬਹੁਤ ਚਿੰਤਾ ਕਰਦੇ ਆ ਅਤੇ ਆਪਣੇ ਬੱਚੇ ਦੀ ਤੰਦਰੁਸਤੀ ਤਰੱਕੀ ਦੇ ਲਈ ਜਿੰਨਾ ਕੁ ਉਹ ਕਰ ਸਕਦੇ ਆ ਨਾ, ਉਹ ਕਰਦੇ ਵੀ ਆ। ਪਰ ਸਿਆਣੇ ਕਹਿੰਦੇ ਆ ਕਿ ਮਾਂ-ਬਾਪ ਆਪਣੇ ਬੱਚੇ ਦੇ ਲਈ ਸਭ ਕੁਝ ਕਰ ਸਕਦੇ ਆ, ਪਰ ਬੱਚੇ ਦੇ ਕਰਮ ਉਹਦੇ ਲੇਖ ਨਹੀਂ ਬਦਲ ਸਕਦੇ, ਕਿਉਂਕਿ ਜੋ ਬੱਚੇ ਨੇ ਕਰਮਾਂ ਦੇ ਵਿੱਚ ਲਿਖਾਇਆ ਏ, ਲੇਖਾਂ ਦੇ ਵਿੱਚ ਲਿਖਾਇਆ ਏ, ਉਹ ਤਾਂ ਉਹਨਾਂ ਨੂੰ ਭੋਗਣਾ ਹੀ ਪਵੇਗਾ। ਹਰ ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਭੋਗਣਾ ਪੈਂਦਾ ਹੈ। ਤਾਂ ਮਾਂ-ਬਾਪ ਚਾਹ ਕੇ ਵੀ ਆਪਣੇ ਬੱਚੇ ਦੇ ਕਰਮ ਲੇਖ ਨਹੀਂ ਬਦਲ ਸਕਦੇ। ਕਰਮਾਂ ਦਾ ਲੇਖਾ ਜੋਖਾ ਸਤਿਗੁਰ ਸੱਚੇ ਪਾਤਸ਼ਾਹ ਦੇ ਆਪਣੇ ਹੱਥ ਵਿੱਚ ਆ। ਪਰ ਹਾਂ, ਜੇ ਸਤਿਗੁਰ ਸੱਚੇ ਪਾਤਸ਼ਾਹ ਚਾਹਣ, ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਜ਼ਰ ਕਿਸੇ ਦੇ ਉੱਤੇ ਹੋ ਜਾਵੇ, ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆ ਕੇ ਬਖਸ਼ਿਸ਼ ਦੇ ਖਾਤੇ ਖੋਲ੍ਹ ਦੇਣ, ਤਾਂ ਫਿਰ ਕਰਮਾਂ ਦੇ ਲੇਖੇ ਜੋਖੇ ਖਤਮ ਹੋ ਸਕਦੇ ਆ। ਸਤਿਗੁਰ ਸੱਚੇ ਪਾਤਸ਼ਾਹ ਚਾਹਣ ਤਾਂ ਕਿਸੇ ਵੀ ਇਨਸਾਨ ਦੀ ਜ਼ਿੰਦਗੀ ਨੂੰ ਪਲ ਦੇ ਵਿੱਚ ਬਦਲ ਸਕਦੇ ਆ, ਉਹਦੇ ਲੇਖ ਉਹਦੇ ਕਰਮ ਬਦਲ ਸਕਦੇ ਆ। ਪਰ ਇਹ ਬਖਸ਼ਿਸ਼ ਦੇ ਖਾਤੇ ਖੁੱਲ੍ਹਦੇ ਕਦੋਂ ਆ? ਸਤਿਗੁਰ ਸੱਚੇ ਪਾਤਸ਼ਾਹ ਦਿਆਲਤਾ ਦੇ ਘਰ ਦੇ ਵਿੱਚ ਆਉਂਦੇ ਕਦੋਂ ਆ? ਜਦੋਂ ਅਸੀਂ ਸੱਚੇ ਮਨ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਨੂੰ ਯਾਦ ਕਰਦੇ ਆ, ਸਤਿਗੁਰ ਸੱਚੇ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦੇ ਆ ਅਤੇ ਸਤਿਗੁਰ ਸੱਚੇ ਪਾਤਸ਼ਾਹ ਦੇ ਦੱਸੇ ਹੋਏ ਮਾਰਗ ਦੇ ਉੱਤੇ ਚੱਲਦੇ ਆ। ਜੋ ਸਤਿਗੁਰ ਸੱਚੇ ਪਾਤਸ਼ਾਹ ਨੇ ਸਾਨੂੰ ਸਮਝਾਇਆ ਹੈ, ਉਹਦੇ ਅਨੁਸਾਰ ਚੱਲ ਕੇ ਜਦੋਂ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਚੰਗੇ ਕਰਮ ਕਮਾਉਂਦੇ ਆ, ਕਿਉਂਕਿ ਜਿਉਂ-ਜਿਉਂ ਸਾਡੇ ਪੁੰਨ ਬਣਨਗੇ, ਚੰਗੇ ਕਰਮ ਵਧਣਗੇ, ਤਿਉਂ-ਤਿਉਂ ਮਾੜੇ ਕਰਮਾਂ ਦੇ ਲੇਖੇ ਜੋਖੇ ਖਤਮ ਹੋਣਗੇ। ਤਾਂ ਇਹ ਜੁਗਤ ਮਾਂ-ਬਾਪ ਆਪਣੇ ਬੱਚਿਆਂ ਨੂੰ ਸਿਖਾ ਸਕਦੇ ਆ, ਪਰ ਮਾਂ-ਬਾਪ ਤਾਂ ਹੀ ਆਪਣੇ ਬੱਚੇ ਨੂੰ ਸਿਖਾਉਣਗੇ ਜੇ ਉਹਨਾਂ ਨੂੰ ਖੁਦ ਨੂੰ ਪਤਾ ਹੋਵੇਗਾ। ਤਾਂ ਸਭ ਤੋਂ ਪਹਿਲਾਂ ਤਾਂ ਮਾਂ-ਬਾਪ ਨੇ ਆਪਣੇ ਆਪ ਦੇ ਵਿੱਚ ਇਹ ਆਦਤਾਂ ਲੈ ਕੇ ਆਉਣੀਆਂ ਨੇ, ਕਿਉਂਕਿ ਸਾਡਾ ਬੱਚਾ ਉਹਨਾਂ ਪੜ੍ਹਾਇਆਂ, ਲਿਖਾਇਆ ਨਹੀਂ ਸਿੱਖਦਾ, ਓਨਾ ਸਮਝਾਇਆ ਨਹੀਂ ਸਿੱਖਦਾ ਜਿੰਨਾ ਸਾਨੂੰ ਦੇਖ ਦੇਖ ਕੇ ਸਿੱਖਦਾ ਹੈ। ਜੋ ਵੀ ਪਰਿਵਾਰ ਦੇ ਜੀਅ ਘਰ ਦੇ ਵਿੱਚ ਕੰਮ ਕਰਦੇ ਨੇ, ਜਿਸ ਤਰ੍ਹਾਂ ਦਾ ਉਹਨਾਂ ਦਾ ਵਿਹਾਰ ਆ ਜਾਂ ਮਾਂ-ਬਾਪ ਦਾ ਜੋ ਵੀ ਸੁਭਾਅ ਹੁੰਦਾ ਹੈ, ਕੰਮਕਾਰ ਕਰਨ ਦਾ ਤਰੀਕਾ ਹੁੰਦਾ ਹੈ, ਇਹ ਸਾਰੀਆਂ ਚੀਜ਼ਾਂ, ਇਹ ਸਾਰੀਆਂ ਆਦਤਾਂ ਬੱਚਾ ਬਿਨਾਂ ਪੜ੍ਹਾਇਆਂ ਲਿਖਾਇਆਂ, ਬਿਨਾਂ ਸਿਖਾਇਆਂ ਸਿੱਖ ਜਾਂਦਾ ਹੈ, ਕਿਉਂਕਿ ਬੱਚੇ ਦਾ ਮਨ ਕੋਰੇ ਕਾਗਜ਼ ਵਾਂਗ ਹੁੰਦਾ ਹੈ, ਉਹਦੇ ਉੱਤੇ ਆਪਾਂ ਕੁਝ ਵੀ ਲਿਖ ਸਕਦੇ ਹਾਂ। ਤਾਂ ਆਪਣੇ ਬੱਚੇ ਨੂੰ ਚੰਗੀਆਂ ਚੰਗੀਆਂ ਆਦਤਾਂ ਸਿਖਾਉਣੀਆਂ ਨੇ। ਬੱਚਾ ਭਾਵੇਂ 4 ਸਾਲ ਦਾ ਹੈ, 5 ਸਾਲ ਦਾ, ਭਾਵੇਂ 10 ਸਾਲ ਦਾ ਤੇ ਭਾਵੇਂ 15 ਦਾ, ਜੇਕਰ ਆਪਾਂ ਆਪਣੇ ਬੱਚੇ ਨੂੰ ਇਹ 4 ਆਦਤਾਂ ਸਿਖਾ ਦਿੰਦੇ ਹਾਂ, ਨਾਲ ਨਾਲ ਇੱਕ ਮੰਤਰ, ਇੱਕ ਇਹ ਸ਼ਬਦ ਦ੍ਰਿੜ ਕਰਵਾ ਦਈਏ, ਤਾਂ ਸਤਿਗੁਰ ਸੱਚੇ ਪਾਤਸ਼ਾਹ ਦੀ ਬੇਅੰਤ ਕਿਰਪਾ ਬੱਚੇ ਦੇ ਉੱਤੇ ਹੋਣੀ ਸ਼ੁਰੂ ਹੋ ਜਾਵੇਗੀ। ਮਹਾਂਪੁਰਖ ਜੀ ਹਮੇਸ਼ਾ ਸਮਝਾਉਂਦੇ ਨੇ ਕਿ ਜੇਕਰ ਆਪਣੇ ਬੱਚੇ ਦਾ ਸੱਚਮੁੱਚ ਭਲਾ ਚਾਹੁੰਦੇ ਆ ਨਾ, ਸੱਚਮੁੱਚ ਚਾਹੁੰਦੇ ਆ ਕਿ ਸਾਡਾ ਬੱਚਾ ਆਪਣੀ ਜ਼ਿੰਦਗੀ ਦੇ ਵਿੱਚ ਹਮੇਸ਼ਾ ਖੁਸ਼ ਰਹੇ, ਤੰਦਰੁਸਤ ਰਹੇ, ਤਰੱਕੀ ਕਰੇ, ਤਾਂ ਬਸ ਆਪਣੇ ਬੱਚੇ ਨੂੰ ਸਤਿਗੁਰ ਸੱਚੇ ਪਾਤਸ਼ਾਹ ਦੇ ਸੋਹਣੇ ਚਰਨਾਂ ਦੇ ਨਾਲ ਜੋੜ ਦਿਓ। ਆਪਣੇ ਬੱਚੇ ਨੂੰ ਇਹ 4 ਆਦਤਾਂ ਸਿਖਾਓ। ਪਹਿਲੀ ਆਦਤ ਅੰਮ੍ਰਿਤ ਵੇਲੇ ਉੱਠਣ ਦੀ, ਕਿਉਂਕਿ ਅੰਮ੍ਰਿਤ ਵੇਲਾ ਗੁਰੂ ਨਾਨਕ ਪਾਤਸ਼ਾਹ ਦੀ ਮਿੱਠੀ ਨਿੱਘੀ ਗੋਦ ਆ, ਤੇ ਜਿਸ ਨੂੰ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਮਿਲ ਜਾਵੇ ਉਹਨੂੰ ਹੋਰ ਕੀ ਚਾਹੀਦਾ। ਆਪਣੇ ਬੱਚੇ ਨੂੰ ਅੰਮ੍ਰਿਤ ਵੇਲੇ ਉਠਾਉਣਾ ਹੈ, ਭਾਵੇਂ ਜਿਵੇਂ ਮਰਜ਼ੀ ਉਠਾਉਣਾ ਪਵੇ। 5 ਸਾਲ ਤੋਂ ਬਾਅਦ ਬੱਚੇ ਦਾ ਲਿਹਾਜ਼ ਨਹੀਂ ਕਰਨਾ ਚਾਹੀਦਾ। 5 ਸਾਲ ਤੋਂ ਬਾਅਦ ਬੱਚੇ ਤਾਂ ਖੁਦ ਸਵੇਰੇ ਜਲਦੀ ਉੱਠਣਾ ਚਾਹੁੰਦੇ ਆ। ਬਚਪਨ ਵਿੱਚ ਹੁੰਦਾ ਹੈ ਨਾ, ਕਿਤੇ ਨਾ ਕਿਤੇ ਉਹਦਾ ਪਰਮਪਿਤਾ ਪਰਮਾਤਮਾ ਦੇ ਨਾਲ ਕਨੈਕਸ਼ਨ ਕਨੈਕਟ ਹੁੰਦਾ ਹੈ। ਤਾਂ ਅਕਸਰ ਆਪਾਂ ਦੇਖਦੇ ਹਾਂ ਬੱਚੇ ਸਵੇਰੇ ਸਵੇਰ ਬਿਨਾਂ ਉਠਾਇਆਂ ਉੱਠ ਜਾਂਦੇ ਆ ਨਾ, ਪਰ ਮਾਵਾਂ ਉਹਨਾਂ ਨੂੰ ਨੱਪ ਘੁੱਟ ਕੇ ਫਿਰ ਸਵਾ ਦਿੰਦੀਆਂ। ਉਹਨਾਂ ਨੂੰ ਲੱਗਦਾ ਵੀ ਇਹਨਾਂ ਨੇ ਇੰਨੀ ਜਲਦੀ ਉੱਠ ਕੇ ਕੀ ਕਰਨਾ ਹੈ। ਖਾਸ ਕਰਕੇ ਠੰਡ ਦੇ ਮੌਸਮ ਦੇ ਵਿੱਚ ਤਾਂ ਮਾਵਾਂ ਨੂੰ ਹੁੰਦਾ ਕਿ ਬੱਚਾ ਦੇਰ ਤੱਕ ਸੁੱਤਾ ਰਵੇ ਤਾਂ ਜੋ ਅਸੀਂ ਆਪਣਾ ਕੰਮਕਾਰ ਕਰ ਲਈਏ ਅਤੇ ਸਾਡਾ ਬੱਚਾ ਵੀ ਨਿੱਘਾ ਹੋ ਕੇ ਰਜਾਈ ਦੇ ਵਿੱਚ ਪਿਆ ਰਵੇ। ਪਰ ਰਜਾਈ ਦੇ ਨਿੱਘ ਦੇ ਨਾਲੋਂ ਜ਼ਿਆਦਾ ਜ਼ਰੂਰੀ ਹੈ ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ। ਗੁਰੂ ਨਾਨਕ ਪਾਤਸ਼ਾਹ ਦੀ ਗੋਦ ਦਾ ਨਿੱਘ ਮਿਲ ਜਾਵੇ ਤਾਂ ਜ਼ਿੰਦਗੀ ਦੀਆਂ ਸਾਰੀਆਂ ਦੁੱਖ ਤਕਲੀਫਾਂ, ਚਿੰਤਾਵਾਂ ਦੂਰ ਹੋ ਜਾਂਦੀਆਂ ਨੇ। ਤਾਂ ਬੱਚੇ ਨੂੰ ਅੰਮ੍ਰਿਤ ਵੇਲੇ ਦੇ ਵਿੱਚ ਜ਼ਰੂਰ ਉਠਾਉਣਾ ਹੈ। ਉਠਾ ਕੇ ਆਪ ਵੀ ਬਾਣੀ ਪੜ੍ਹਨੀ, ਆਪਣੇ ਬੱਚੇ ਨੂੰ ਵੀ ਕੋਲ ਬਿਠਾ ਕੇ ਬਾਣੀ ਪੜ੍ਹਨ ਲਾਉਣਾ, ਪਾਠ ਕਰਨ ਲਾਉਣਾ। ਜੇ ਬੱਚੇ ਛੋਟੇ ਨੇ ਤਾਂ ਉਹਨਾਂ ਤੋਂ ਮੂਲ ਮੰਤਰ ਜੀ ਦਾ ਜਾਪ ਕਰਵਾਉਣਾ ਹੈ, ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰਾਉਣਾ। ਰੋਜ਼ਾਨਾ ਆਪਣੇ ਬੱਚੇ ਨੂੰ ਗੁਰੂ ਘਰ ਲੈ ਕੇ ਜਾਣਾ ਚਾਹੀਦਾ ਹੈ। ਸੇਵਾ ਸਿਮਰਨ ਦਾ ਮਹੱਤਵ ਬੱਚੇ ਨੂੰ ਦੱਸਣਾ ਕਿ ਸੇਵਾ ਕਰਨ ਦੇ ਨਾਲ ਸਾਡੇ ਕਰਮ ਸਾਫ਼ ਹੁੰਦੇ ਆ। ਇਹ ਸਾਰੀਆਂ ਗੱਲਾਂ ਮਾਂ ਬਾਪ ਨੇ ਬੱਚੇ ਨੂੰ ਸਿਖਾਉਣੀਆਂ ਨੇ, ਕਿਸੇ ਹੋਰ ਨੇ ਨਹੀਂ ਸਿਖਾਉਣੀਆਂ। ਸਭ ਦਾ ਭਲਾ ਕਰਨਾ ਆਪਣੇ ਬੱਚੇ ਨੂੰ ਸਿਖਾਉਣਾ ਹੈ, ਕਿਉਂਕਿ ਜਦ ਤੱਕ ਸਾਡੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਦਇਆ ਤਰਸ ਦੀ ਭਾਵਨਾ ਨਹੀਂ ਨਾ ਹੈਗੀ, ਓਨੀ ਦੇਰ ਤੱਕ ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਤਰਸ ਦਇਆ ਦੇ ਪਾਤਰ ਨਹੀਂ ਬਣ ਸਕਦੇ।
ਤਾਂ ਸਭਨਾਂ ਦਾ ਭਲਾ ਕਰਨਾ ਸਿਖਾਉਣਾ ਹੈ। ਤੇ ਭਲਾ ਅਸੀਂ ਤਾਂ ਕਰਾਂਗੇ ਜਦੋਂ ਸਾਡੇ ਮਨ ਵਿੱਚ ਕਿਸੇ ਦੇ ਪ੍ਰਤੀ ਦਇਆ ਤਰਸ ਦੀ ਭਾਵਨਾ ਆਵੇਗੀ। ਬੱਚਿਆਂ ਦੇ ਹੱਥੀਂ ਦਾਨ ਪੁੰਨ ਸੇਵਾ ਕਰਵਾਉਣੀ ਚਾਹੀਦੀ ਆ ਤਾਂ ਜੋ ਬੱਚਿਆਂ ਨੂੰ ਇਸ ਚੀਜ਼ ਦੇ ਮਹੱਤਵ ਦਾ ਪਤਾ ਲੱਗ ਸਕੇ। ਅਤੇ ਨਾਲ ਨਾਲ ਮੂਲ ਮੰਤਰ ਜੀ ਦਾ ਜਾਪ ਦ੍ਰਿੜ ਕਰਵਾ ਦੇਣਾ ਕਿ ਸਵੇਰੇ ਉੱਠਦਿਆਂ ਸਾਰ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ, ਸ਼ਾਮ ਵੇਲੇ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਔਖੀ ਘੜੀ ਆ ਜਾਵੇ, ਉੱਥੇ ਘਬਰਾਉਣਾ ਨਹੀਂ, ਉੱਥੇ ਮੂਲ ਮੰਤਰ ਜੀ ਦਾ ਜਾਪ ਕਰਨਾ ਸ਼ੁਰੂ ਕਰ ਦੇਣਾ ਹੈ। ਜਦੋਂ ਵੀ ਕਿਸੇ ਕੰਮ ਦੀ ਸ਼ੁਰੂਆਤ ਕਰਨੀ ਆ ਤਾਂ japji sahib ਜੀ ਦੀ ਬਾਣੀ ਪੜ੍ਹ ਕੇ ਮੂਲ ਮੰਤਰ ਜੀ ਦੇ ਜਾਪ ਕਰਕੇ ਫਿਰ ਆਪਣੇ ਕੰਮ ਨੂੰ ਹੱਥ ਪਾਉਣਾ ਹੈ। ਪਰ ਨਾਲ ਨਾਲ ਇਹ ਵੀ ਸਿਖਾਉਣਾ ਹੈ ਕਿ ਸਾਡਾ ਭਰੋਸਾ ਆਪਣੇ ਸਤਿਗੁਰ ਸੱਚੇ ਪਾਤਸ਼ਾਹ ਦੇ ਉੱਤੇ ਪੱਕਾ ਹੋਵੇ। ਮੂਲ ਮੰਤਰ ਜੀ ਦਾ ਜਾਪ ਅਤੇ guru ਦੇ ਉੱਤੇ ਭਰੋਸਾ, ਇਹ ਦੋ ਚੀਜ਼ਾਂ ਸਾਡੇ ਜਨਮਾਂ ਜਨਮਾਂ ਦੇ ਲੇਖੇ ਜੋਖੇ ਖਤਮ ਕਰਵਾ ਸਕਦੇ ਨੇ। ਤਾਂ ਜਦੋਂ ਵੀ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ ਨਾ, ਗੁਰੂ ਨਾਨਕ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਰਨਾ ਹੈ ਕਿ ਸਤਿਗੁਰ ਸੱਚੇ ਪਾਤਸ਼ਾਹ ਮੇਰੇ ਕੋਲ ਬੈਠੇ ਨੇ, ਪ੍ਰਤੱਖ ਵਰਤ ਰਹੇ ਨੇ। ਕਿਉਂਕਿ ਮੂਲ ਮੰਤਰ ਜੀ ਦਾ ਜਾਪ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਨੇ, japji sahib ਜੀ ਦੀ ਬਾਣੀ ਗੁਰੂ ਨਾਨਕ ਪਾਤਸ਼ਾਹ ਆਪ ਨੇ। ਤਾਂ ਇੱਕ ਮਨ ਇੱਕ ਚਿੱਤ ਹੋ ਕੇ ਮੂਲ ਮੰਤਰ ਜੀ ਦੇ ਜਾਪ ਕਰਨੇ ਆ ਅਤੇ ਇੱਧਰ ਉੱਧਰ ਦੀ ਜਿਹੜੀ ਆਸ ਉਮੀਦ ਆ ਨਾ, ਉਹ ਛੱਡਣੀ ਆ। ਸਾਡਾ ਭਰੋਸਾ ਇੱਕ ਦੇ ਉੱਤੇ ਹੋਵੇ, ਇਹ ਨਹੀਂ ਕਿ ਸਾਡੇ ਮਨ ਦੇ ਵਿੱਚ ਕਈ ਹੋਰ ਥਾਵਾਂ ਦੀ ਵੀ ਆਸ ਹੋਵੇ ਵੀ ਚੱਲ ਜੇ ਇੱਥੋਂ ਗੱਲ ਨਹੀਂ ਬਣੀ ਉੱਥੇ ਮੱਥਾ ਟੇਕਾਂਗੇ, ਉੱਥੇ ਆਹ ਕੰਮ ਕਰਾਂਗੇ। ਨਾ, ਇੱਕ ਦੇ ਬਣ ਕੇ ਰਹਿਣਾ ਹੈ। ਜਦੋਂ ਇੱਕ ਦੇ ਬਣ ਗਏ ਤਾਂ ਫਿਰ ਸਾਡਾ ਫਿਕਰ ਵੀ ਉਸ ਇੱਕ ਨੂੰ ਹੋਵੇਗਾ। ਸਾਡਾ ਇੱਕ ਕੌਣ ਆ? ਸਿੱਖ ਦਾ ਇੱਕ ਕੌਣ ਆ? ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਸਿੱਖ ਦਾ ਇੱਕ ਕੌਣ ਆ? ਗੁਰੂ ਨਾਨਕ ਪਾਤਸ਼ਾਹ। ਤੇ ਗੁਰੂ ਨਾਨਕ ਪਾਤਸ਼ਾਹ ਦੀ ਜੋਤ ਦਸਾਂ ਗੁਰਾਂ ਦੇ ਵਿੱਚ ਵਰਤ ਰਹੀ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਵੀ ਉਹੀ ਜੋਤ ਵਰਤ ਰਹੀ ਆ। ਤਾਂ ਫਿਰ ਆਓ ਪੂਰੇ ਭਰੋਸੇ ਦੇ ਨਾਲ ਅੱਜ ਤੋਂ ਹੀ ਮੂਲ ਮੰਤਰ ਜੀ ਦੇ ਜਾਪ ਕਰੀਏ ਅਤੇ ਨਾਲ ਨਾਲ ਇਹ ਚਾਰ ਆਦਤਾਂ, ਸਵੇਰੇ ਜਲਦੀ ਉੱਠਣਾ, ਅੰਮ੍ਰਿਤ ਵੇਲੇ ਦੇ ਵਿੱਚ ਉੱਠਣਾ, ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਕੇ, ਇਸ਼ਨਾਨ ਕਰਕੇ ਨਾਮ ਜਪਣਾ, ਸਿਮਰਨ ਕਰਨਾ ਹੈ, ਗੁਰਬਾਣੀ ਦੇ ਪਾਠ ਕਰਨੇ ਆ, ਰੋਜ਼ ਗੁਰੂ ਘਰੇ ਜਾਣਾ, ਸੇਵਾ ਕਰਨੀ ਅਤੇ ਸਰਬੱਤ ਦੇ ਭਲੇ ਦੀ ਭਾਵਨਾ ਮਨ ਵਿੱਚ ਰੱਖਣੀ। ਕਿਉਂਕਿ ਜਦੋਂ ਅਸੀਂ ਸਰਬੱਤ ਦੇ ਭਲੇ ਦੀ ਭਾਵਨਾ ਮਨ ਵਿੱਚ ਰੱਖਦੇ ਹਾਂ, ਸਭਨਾਂ ਦਾ ਭਲਾ ਮੰਗਦੇ ਹਾਂ ਨਾ, ਫਿਰ ਸਾਨੂੰ ਆਪਣਾ ਭਲਾ ਮੰਗਣ ਦੀ ਲੋੜ ਨਹੀਂ ਪੈਂਦੀ।